ਦੀ ਖਾਣਾ ਖਾਣ ਤੋਂ ਬਾਅਦ ਅਚਾਨਕ ਤਬੀਅਤ ਵਿਗੜ ਗਈ ਅਤੇ ਇਹਨਾਂ ਨੂੰ ਇਲਾਜ ਲਈ ਗਿੱਦੜਬਾਹਾ ਦੇ ਦੀਪ ਹਸਪਤਾਲ 'ਚ ਦਾਖਲ ਕਰਾਇਆ ਗਿਆ, ਜਿੱਥੇ ਕਿ ਸ਼ਿਵਦਾਸ ਸਿੰਘ ਉਰਫ ਰਾਜੂ ਨੂੰ ਬਠਿੰਡਾ ਰੈਫਰ ਕਰ ਦਿੱਤਾ ਗਿਆ। ਬਠਿੰਡਾ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਸ ਤੋਂ ਬਾਅਦ ਸ਼ਿਵਤਾਰ ਰਾਜੂ ਦੀ ਮਾਤਾ ਜਸਵਿੰਦਰ ਕੌਰ ਨੂੰ ਦਮ ਤੋੜ ਦਿੱਤਾ, ਨੇ ਵੀ ਜਿਹੜਾ ਹੈ ਦਮ ਤੋੜ ਦਿੱਤਾ। ਹੁਣ ਤੱਕ ਦੀ ਇਸ ਘਟਨਾ ਦੇ ਵਿੱਚ ਘਰ ਦਾ ਮੁਖੀ ਬਜ਼ੁਰਗ ਸੁਰਜੀਤ ਸਿੰਘ ਗੰਭੀਰ ਹਾਲਤ ਦੇ ਵਿੱਚ ਜੇਰੇ ਇਲਾਜ ਹੈ, ਜਦਕਿ ਦੱਸਦੇ ਕਿ ਮਰਹੂਮ ਜਿਹੜੀ ਹੈ ਸ਼ਿਵਤਾਰ ਰਾਜੂ ਦੀ ਪਤਨੀ ਖੁਸ਼ਮਨਪ੍ਰੀਤ ਦੀ ਜਿਹੜੀ ਹਾਲਤ ਸਥਿਰ ਹੈ। ਡਾਕਟਰਾਂ ਦੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਮਰੀਜ਼ ਨੇ ਕਿਸੇ ਜ਼ਹਿਰੀਲੀ ਚੀਜ਼ ਦਾ ਸੇਵਨ ਕੀਤਾ ਹੈ। ਮ੍ਰਿਤਕ ਸ਼ਿਵਤਾਰ ਰਾਜੂ ਦੇ ਭਰਾ ਜਗਤਾਰ ਸਿੰਘ ਨੇ ਆਪਣੇ ਭਰਾ ਦੀ ਪਤਨੀ ਖੁਸ਼ਨਦੀਪ ਤੇ ਪਰਿਵਾਰ ਨੂੰ ਖਾਣੇ ਦੇ ਵਿੱਚ ਜ਼ਹਿਰ ਦੇ ਕੇ ਮਾਰਨ ਦਾ ਕਥਿਤ ਦੋਸ਼ ਲਗਾਇਆ ਹੈ। ਜਗਤਾਰ ਨੇ ਦੱਸਿਆ ਹੈ ਕਿ ਉਸ ਦੇ ਪਿਤਾ ਸੁਰਜੀਤ ਸਿੰਘ, ਮਾਤਾ ਜਸਵਿੰਦਰ ਕੌਰ, ਛੋਟਾ ਭਰਾ ਸ਼ਿਵਤਾਰ ਸਿੰਘ ਉਰਫ ਰਾਜੂ ਅਤੇ ਉਸ ਦੀ ਪਤਨੀ ਖੁਸ਼ਨਦੀਪ ਕੌਰ ਵੱਖਰੇ ਘਰ ਦੇ ਵਿੱਚ ਰਹਿੰਦੇ ਸਨ। ਇਸ ਤੇ ਹੀ ਸਾਡੇ ਸਹਿਯੋਗੀ ਸ਼ਾਨ ਸਾਡੇ ਨਾਲ ਜੁੜੇ ਹੋਏ ਨੇ। ਸ਼ਾਨ, ਜਿਸ ਤਰੀਕੇ ਦੇ ਨਾਲ ਇੱਕੋ ਘਰ ਦੇ ਸਾਰੇ ਮੈਂਬਰ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ, ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ?
ਅੰਜਲੀ, ਦੱਸ ਦਈਏ ਕਿ ਰਾਤ ਵੇਲੇ ਦੀ ਇਹ ਘਟਨਾ ਹੈ ਜਦੋਂ ਸ਼ਿਵਤਾਰ ਰਾਜੂ ਨਾਮ ਦਾ ਇਹ ਲੜਕਾ ਹੈ, ਜਿਸ ਦਾ 3 ਮਹੀਨੇ ਪਹਿਲਾਂ ਖੁਸ਼ ਅਮਨਦੀਪ ਕੌਰ ਨਾਲ ਵਿਆਹ ਹੋਇਆ ਸੀ। ਇਹ ਪਰਿਵਾਰ ਨੇ ਸਾਰਿਆਂ ਨੇ ਇੱਕ ਭਿੰਡੀ ਦੀ ਬਣੀ ਹੋਈ ਸਬਜ਼ੀ ਤੇ ਇੱਕ ਹੀ ਜਿਹੜਾ ਛਾਬੇ ਦੇ ਵਿੱਚੋਂ ਰੋਟੀਆਂ ਖਾਧੀਆਂ ਸੀ ਤੇ ਪਰਿਵਾਰ ਦੇ ਸਾਰੇ ਮੈਂਬਰਾਂ ਦੀ ਤਬੀਅਤ ਹੀ ਬਿਲਕੁਲ ਇਕੱਠਿਆਂ ਦੀ ਇੱਕੋ ਸਮੇਂ ਹੀ ਸੁਬਾਹ ਖਰਾਬ ਹੁੰਦੀ ਹੈ। ਜਦੋਂ ਉਹਨਾਂ ਨੂੰ ਵੋਮਿਟਿੰਗ ਦੀ ਪ੍ਰੋਬਲਮ ਤੋਂ ਬਾਅਦ ਗਿੱਦੜਬਾਹਾ ਦੇ ਸਰਕਾਰੀ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਵਿਸ਼ੇਸ਼ ਇਲਾਜ ਦੀਆਂ ਜ਼ਰੂਰਤਾਂ ਨੂੰ ਮੁੱਖ ਰੱਖ ਕੇ ਦੀਪ ਹਸਪਤਾਲ ਉਹਨਾਂ ਨੂੰ ਸ਼ਿਫਟ ਕੀਤਾ ਜਾਂਦਾ ਹੈ। ਪਰ ਜਿਵੇਂ ਡਾਕਟਰਾਂ ਵੱਲੋਂ ਇਹਨਾਂ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਤਾਂ 4 ਮਰੀਜ਼ ਸੀ, ਬਜ਼ੁਰਗ ਸੁਰਜੀਤ ਸਿੰਘ, ਸੁਰਜੀਤ ਸਿੰਘ ਦੀ ਪਤਨੀ ਜਸਵਿੰਦਰ ਕੌਰ ਤੇ ਇਹਨਾਂ ਦਾ ਲੜਕਾ ਸ਼ਿਵਤਾਰ ਰਾਜੂ ਤੇ ਰਾਜੂ ਦੀ ਪਤਨੀ ਖੁਸ਼ ਅਮਨ। ਇਹਦੇ ਵਿੱਚ ਜਿਹੜੀ ਨਵੀਂ ਵਿਆਹੀ ਵਹੁਟੀ ਹੈ, ਜਿਹਨੂੰ 3 ਮਹੀਨੇ ਹੋਏ ਆ, ਉਹਦੀ ਹਾਲਤ ਠੀਕ ਸੀ, ਜਿਸ ਤੋਂ ਬਾਅਦ ਸ਼ੱਕ ਪੈਦਾ ਹੋਣ ਉਸ ਵੇਲੇ ਲੱਗ ਗਿਆ ਜਦੋਂ ਡਾਕਟਰਾਂ ਨੇ ਦੱਸਤਾ ਕਿ ਇਹਨਾਂ ਨੇ ਕੁਝ ਜ਼ਹਿਰੀਲਾ ਪਦਾਰਥ ਖਾਧਾ ਹੈ। ਤਾਂ ਛਾਪੇ ਵਿੱਚ ਪਈਆਂ ਰੋਟੀ ਚੋਂ ਜ਼ਹਿਰੀਲਾ ਪਦਾਰਥ ਮਿਲਿਆ ਕਥਿਤ ਤੌਰ ਤੇ, ਤੇ ਜਿਹੜੀ ਭਿੰਡੀਆਂ ਦੀ ਸਬਜ਼ੀ ਸੀ ਉਹ ਵੀ ਜ਼ਹਿਰੀਲੀ ਹੈ। ਤਾਂ ਵਿਸ਼ੇਸ਼ ਤੌਰ ਤੇ ਜਿਹੜੀ ਮੀਡੀਆ ਇਨਵੈਸਟੀਗੇਸ਼ਨ ਹੈ ਤੇ ਇੰਟੈਲੀਜੈਂਸੀਜ਼ ਨੇ ਹਿਡਨ ਲੈਵਲ ਤੇ ਇਨਕੁਆਇਰੀ ਕੀਤੀ, ਉਹਦੇ ਚ ਸਾਹਮਣੇ ਆਇਆ ਕਿ 3 ਮਹੀਨੇ ਪਹਿਲਾਂ ਜਿਹੜਾ ਵਿਆਹ ਹੋਇਆ ਸੀ, ਇਹ ਲੜਕੀ ਇਹ ਕਥਿਤ ਤੌਰ ਤੇ 2 ਵਾਰ ਭੱਜ ਚੁੱਕੀ ਸੀ। ਪਿੰਡ ਕੋਟਲੀ ਦਾ ਹੀ ਇੱਕ ਲੜਕਾ ਸੀ ਜਿਸ ਨਾਲ ਐਕਸਟਰਨਲ ਮੈਰਿਟਲ ਅਫੇਅਰ ਚੱਲ ਰਹੇ ਸਨ। ਇਸ ਘਟਨਾ ਨੂੰ ਜ਼ਹਿਰ ਵਾਲੀ ਘਟਨਾ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਪਰ ਹਜੇ ਤੱਕ ਪ੍ਰੋਪਰ ਕੋਈ ਸੋਲਿਡ ਐਵੀਡੈਂਸ ਉੱਭਰ ਕੇ ਸਾਹਮਣੇ ਨਹੀਂ ਆਇਆ। ਉੱਥੇ ਪੁਲਿਸ ਨੇ ਵੀ ਇਸ ਵਿੱਚ ਮਾਮਲਾ ਤਾਂ ਦਰਜ ਕਰ ਲਿਆ ਹੈ, ਪਰ ਪੁਲਿਸ ਨੇ ਅਫੀਸ਼ੀਅਲ ਤੌਰ ਤੇ ਕੋਈ ਸਟੇਟਮੈਂਟ ਇਸ ਕਰਕੇ ਨਹੀਂ ਦਿੱਤੀ ਕਿਉਂਕਿ ਲੜਕੇ ਸ਼ਿਵਤਾਰ ਰਾਜੂ ਤੇ ਉਸਦੀ ਮਾਤਾ ਜਸਵਿੰਦਰ ਕੌਰ ਦੋਹਾਂ ਦੀ ਮੌਤ ਹੋ ਚੁੱਕੀ ਹੈ, ਬਜ਼ੁਰਗ ਹਾਲੇ ਇਲਾਜ ਅਧੀਨ ਹੈ। ਤਾਂ ਬਜ਼ੁਰਗ ਕੋਲੋਂ ਪ੍ਰਾਇਰ ਸਟੇਟਮੈਂਟ ਲਈ ਜਾਵੇਗੀ, ਜਿਵੇਂ ਹੀ ਉਹ ਸੁਰਤ ਸੰਭਾਲਣਗੇ ਉਸ ਤੋਂ ਬਾਅਦ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਇੱਕ ਪ੍ਰੋਪਰ ਐਂਗਲ ਦੇ ਵਿੱਚ ਅੱਗੇ ਡਰਾਈਵ ਹੋ ਸਕੇਗੀ ਤੇ ਕਥਿਤ ਤੌਰ ਤੇ ਜਿਹੜੇ 3 ਮਹੀਨੇ ਪਹਿਲਾਂ ਘਰ ਵਿੱਚ ਆਈ ਨੂੰਹ ਤੇ ਦੋਸ਼ ਲੱਗ ਰਹੇ ਆ, ਉਹ ਸੱਚੇ ਹੈ ਜਾਂ ਝੂਠੇ ਹੈ, ਇਸ ਦੀ ਪੁਸ਼ਟੀ ਹੈ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਹੋਵੇਗੀ। ਉਦੋਂ ਤੱਕ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਇਹ ਬੜੇ ਵੱਡੇ ਪੱਧਰ ਦਾ ਮੰਦਭਾਗਾ ਵਰਤਾਰਾ ਜਿਹੜਾ ਪਿੰਡ ਗੁਰੂਸਰ ਦੇ ਵਿੱਚ ਵਾਪਰਿਆ ਹੈ।
ਤੇ ਸ਼ਾਂਤ, ਯਾਨੀ ਕਿ 4 ਮੈਂਬਰਾਂ ਦੇ ਵਿੱਚੋਂ 2 ਦੀ ਮੌਤ ਹੋਈ ਹੈ, ਮਾਂ ਤੇ ਪੁੱਤ ਦੀ ਮੌਤ ਹੋਈ ਹੈ, ਬਾਕੀ ਦੋਹਾਂ ਦੀ ਹਾਲਤ ਗੰਭੀਰ ਹੈ।
ਨਹੀਂ ਜੀ, ਦੋਨਾਂ ਦੇ ਵਿੱਚੋਂ ਜਿਹੜੀ ਨੂੰਹ ਹੈ ਉਹਨੂੰ ਤਾਂ ਇਸ ਸਾਜ਼ਿਸ਼ ਦਾ ਮਾਸਟਰ ਮਾਈਂਡ ਦੱਸਿਆ ਜਾ ਰਿਹਾ ਹੈ ਕਿ ਇਹਨੇ ਜ਼ਹਿਰ ਮਿਲਾਈ ਹੈ। ਜਿਹੜਾ ਬਜ਼ੁਰਗ ਹੈ, 4 ਜ਼ਖਮੀ ਸੀ, ਉਸ 4 ਲੋਕ ਜਿਹੜੇ ਪ੍ਰਭਾਵਿਤ ਸੀ ਜ਼ਹਿਰ ਤੋਂ, ਜਿਹੜੀ ਨੂੰਹ ਹੈ ਸਾਜ਼ਿਸ਼ ਦੀ ਮਾਸਟਰ ਮਾਈਂਡ ਸੀ, ਜਿਹਨੇ ਥੋੜਾ ਬਹੁਤਾ ਜ਼ਹਿਰ ਨਿਗਲਿਆ ਸੀ ਕਿ ਉਸ ਉੱਪਰ ਸ਼ੱਕ ਨਾ ਹੋਵੇ।
ਹਾਂ ਹੂੰ ਹੂੰ
ਫਿਲਹਾਲ ਦੀ ਘੜੀ ਜ਼ਹਿਰ ਪ੍ਰਭਾਵਿਤ ਲੋਕਾਂ ਦੇ ਵਿੱਚ ਬਜ਼ੁਰਗ ਸੁਰਜੀਤ ਸਿੰਘ ਹੈ, ਦੋਵਾਂ ਦੀ ਮੌਤ ਹੋ ਚੁੱਕੀ ਹੈ ਤੇ ਨੂੰਹ ਹੈ ਸ਼ੱਕ ਦੇ ਦਾਇਰੇ ਵਿੱਚ। ਪੁਲਿਸ ਦਾ ਕਹਿਣਾ ਹੈ ਕਿ ਜਿਵੇਂ ਹੀ ਹਸਪੀਟਲ ਤੋਂ ਛੁੱਟੀ ਮਿਲੇਗੀ, ਪ੍ਰਾਇਰ ਇਨਵੈਸਟੀਗੇਸ਼ਨ ਪੁੱਛ ਕੇ ਸ਼ੁਰੂ ਹੋਵੇਗੀ ਤਾਂ ਮਾਮਲੇ ਦੀਆਂ ਪਰਤਾਂ ਖੁੱਲਣਗੀਆਂ। ਪਰ ਇੱਕ ਵੱਡੇ ਪੱਧਰ ਦੀ ਅਨਅਫੀਸ਼ੀਅਲੀ ਤੌਰ ਤੇ ਜਿਹੜੀ ਜਾਣਕਾਰੀ ਉੱਭਰ ਕੇ ਆਈ ਹੈ ਕਿ ਇਸ ਨੂੰਹ ਨੂੰ ਹੀ ਮਾਸਟਰਮਾਈਂਡ ਮੰਨਿਆ ਜਾ ਰਿਹਾ ਹੈ। 3 ਮਹੀਨਿਆਂ ਵਿਆਹ ਨੂੰ ਹੋਏ ਸਨ ਤਾਂ ਇਹਨਾਂ ਦੇ ਵਿਆਹੁਤਾ ਸਬੰਧ ਵੀ ਜਿਹੜੇ ਸੁਖਾਵੇਂ ਨਹੀਂ ਸਨ, ਪੰਚਾਇਤਾਂ ਹੋ ਰਹੀਆਂ ਸਨ। ਇਹਨਾਂ ਸਾਰੀਆਂ ਘਟਨਾਵਾਂ ਨੂੰ ਜੋੜ ਕੇ ਦੇਖਿਆ ਜਾ ਰਿਹਾ ਤਾਂ ਲੱਗ ਰਿਹਾ ਕਿ ਨੂੰਹ ਹੀ ਮਾਸਟਰਮਾਈਂਡ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਹੋ ਸਕਦੀ ਹੈ। ਪਰ ਇਲਾਕੇ ਦੇ ਵਿੱਚ ਇੰਨੀ ਵੱਡੀ ਘਟਨਾ ਵਾਪਰਨ ਨਾਲ ਕੁਝ ਦਿਨਾਂ ਤੋਂ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਇੱਕ ਸੋਨਮ ਨਾਲ ਜੁੜੀ ਹੋਈ ਘਟਨਾ, ਉਸ ਤੋਂ ਬਾਅਦ ਪਿੰਡ ਗੁਰੂਸਰ ਦੀ ਘਟਨਾ, ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਸਮਾਜਿਕ ਰਿਸ਼ਤਿਆਂ ਨੂੰ, ਪਰਿਵਾਰਕ ਰਿਸ਼ਤਿਆਂ ਨੂੰ ਲੈ ਕੇ ਵੀ ਸ਼ੰਕੇ ਖੜੇ ਹੋ ਰਹੇ ਹੈ। ਸਮਾਜ ਇੱਕ ਨਿਗਰਨ ਵਾਲੇ ਪਾਸੇ ਨੂੰ ਵੱਧ ਰਿਹਾ ਤੇ ਲੋਕ ਆਪਣੇ ਪੱਧਰ ਤੇ ਵੱਡੀਆਂ ਚਿੰਤਾਵਾਂ ਦਾ ਇਹਨਾਂ ਮਾਮਲਿਆਂ ਦੇ ਵਿੱਚ ਪ੍ਰਗਟਾਵਾ ਕਰਦੇ ਦਿਖਾਈ ਦੇ ਰਹੇ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ਾਂਤ ਤਮਾਮ ਜਾਣਕਾਰੀ ਦੇ ਲਈ।